ਜੈ ਮਹਤਾਂ ਦੀ ਜੈ ਪੀਰਾਂ ਦੀ ਜੈ ਬੱਲੀਆਂ ਦੀ ਪੰਜਮ ਪਾਤਸ਼ਾਹ ਸਾਹਿਬ ਸ਼ਹੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਨੂੰ ਸਮਰਪਿਤ ਪਿੰਡ ਅਲਾਚੌਰ ਵਿਖੇ ਸੂਫੀ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਅਤੇ ਵਾਈਸ ਚੇਅਰਮੈਨ ਸਾਈ ਕੁਲਵੀਰ ਸਾਹਿਬ ਜੀ ਜਿਨ੍ਹਾਂ ਦੀ ਰਹਿਨਵਾਈ ਹੇਠ ਹਰ ਸਾਲ ਠੰਡੇ ਮਿੱਠੇ ਗੱਲ ਦੀ ਸ਼ਮੀਲ ਲਗਾਈ ਜਾਂਦੀ ਹੈ ਜਿਸ ਦੇ ਵਿੱਚ ਬਕning شاہੀ ਦਰਬਾਰਾਂ ਤੋਂ ਪੱਕਰ ਪਕੀਰ ਸਿੰਘ ਬਸ਼ੂਸਾਹ ਜੀ ਹਾਜ਼ਰ ਹੋਏ ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਈ ਬਲਦੇਵ ਸੈਣੀ ਜੀ ਚੇਅਰਮੈਨ ਸੂਫੀ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਅਤੇ ਸਰਵੱਤ ਸੰਗਤਾਂ ਵੱਲੋਂ ਵੱਧ ਚੜ ਕੇ ਆਪਣਾ ਸਹਿਯੋਗ ਦਿੱਤਾ ਗਿਆ ਜਿੱਦਾਂ ਕਿ ਮੌਸਮ ਨੇ ਮਜਾਜ ਬਦਲਿਆ ਮੌਸਮ ਬਹੁਤ ਗਰਮੀ ਅੱਤ ਦੀ ਹੋ ਗਈ ਹੈ ਜਿਸ ਦੇ ਚਲਦੇ ਨਜ਼ਰ ਬਾਕਮ ਚਦਾਨੀਆਂ ਤੋਂ ਆਉਣ ਜਾਣ ਵਾਲੇ ਰਾਹੀਆਂ ਵਾਸਤੇ ਕੰਢੇ ਮੇਕੀ ਜਲਦੀਆਂ ਸ਼ਮੀਲਾ ਲਗਾਈਆਂ ਜਾਂਦੀਆਂ ਨੇ ਹਰ ਸਾਲ ਹਲਾਚੌਰ ਵਿਖੇ ਕੁਲਵੀਰ ਸਵੀਟ ਸ਼ਾਪ ਇਸੇ ਤਰ੍ਹਾਂ ਬੜੀ ਧੂਮ-ਧਾਮ ਦੇ ਨਾਲ ਐਂਡਰ ਵਿੱਚ ਜਲਦੀ ਸ਼ਵੀਲ ਲਗਾਈ ਜਾਂਦੀ ਆ ਸੋ ਅੱਜ ਵੀ ਇਹ ਸੁਭਾਗਾ ਸਮਾ ਮਾਤਾ ਤੇ ਜਿਸ ਦੇ ਵਿੱਚ ਸਾਰੀ ਸੰਗਤ ਵੱਲੋਂ ਤਨਮਨ ਧਨ ਦੇ ਨਾਲ ਸਹਿਯੋਗ ਦਿੱਤਾ ਅਤੇ ਸ਼ਵੀਲ ਵਰਤੋਂ ਦੇ ਵਿੱਚ ਸੇਵਾਦਾਰਾਂ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ ਅਸੀਂ ਸਹਿਬ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਨਾਲ ਵੀ ਸਰਦਾਸ ਕਰਦੇ ਆ ਕਿ ਸਾਡੇ ਦੇਸ਼ ਦੁਨੀਆ ਤੇ ਸਾਡੇ ਸਮਾਜ ਤੇ ਸਾਡੀਆਂ ਔਖੀਆਂ ਨਸਲਾਂ ਤੇ ਆਪਣਾ ਮਿਹਰ ਭਰਿਆ ਹੱਥ ਜਿਸੇ ਤਰ੍ਹਾਂ ਬਣਾ ਕੇ ਰੱਖਣਾ ਅਤੇ ਇਹ ਲੰਗਰ ਲੋ ਇਸੇ ਤਰ੍ਹਾਂ ਚੱਲਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਪੀਰਾਂ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਬਾਬਾ ਬਲਦੇਵ ਸਾਢੀ ਚੇਅਰਮੈਨ ਸੂਫੀ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਸਾਡੇ ਪੂਜਨੇਕ ਬਾਬਾ ਕਲਵੀਰ ਜੀ ਵਾਈਸ ਚੇਅਰਮੈਨ ਸੂਫੀ ਦਰਗਾਹ ਪ੍ਰਬੰਧਕ ਕਮੇਟੀ ਪੰਜਾਬ ਤੇ ਸਾਰੇ ਸੂਫੀ ਦਰਗਾਹ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਤੇ ਸਾਰੀ ਸਾਥ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਆਵਾਚਾਰ ਵਿਖੇ ਮਹਾਰਾਜ ਸ਼ਰੋਮਣੀ ਸ਼ਹੀਦ ਗੁਰਵਰਜਨ ਦੇ ਮਹਾਰਾਜ ਜੀ ਦੀ ਜੀ ਨੂੰ ਕੁਮਰਤ ਸ਼ਬੀਰ ਲਗਾਈ ਗਈ ਤੇ ਇਹ ਠੰਡੇ ਮਿੱਠੇ ਦੀ ਸ਼ਬੀਰ ਤੇ ਨਾਲ ਪ੍ਰਸ਼ਾਦ ਵਰਤਾਏ ਗਏ ਤੇ ਅਸੀਂ ਕਾਮਨਾ ਕਰਦੇ ਹਾਂ ਉਸ ਪਰਮਾਤਮਾ ਵੱਗੇ ਕਿ ਸਾਰੀ ਸਾਥ ਸੰਗਤ ਵਿੱਚ ਸਾਰੇ ਸੰਸਾਰ ਦੇ ਵਿੱਚ ਸ਼ਾਂਤੀ ਦਾ ਪੈਗਾਮ ਜਾਵੇ ਤੇ ਇਹ ਇੱਕ ਛਵੀਲ ਖਰਫ ਵਾਲੇ ਇਸੇ ਤਰ੍ਹਾਂ ਲੱਗੇਗੀ ਮੈਂ ਸਾਰੇ ਸੂਫੀ ਦਰਗਾਹ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦਾ ਤੇ ਕਨਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੈ ਪੀਰਾਂ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ